ਦੇਖੋ, ਹਲਕਾ ਵਿਧਾਨ ਸਭਾ Phillaur ਦਾ ਅਹਿਮ ਕਸਬਾ ਰਾਮਗੜ੍ਹ, ਇੱਥੇ ਦੀ ਬੱਚੀ ਜਿਹੜੀ ਹੈਗੀ ਆ ਕੰਚਨ, ਫਾਦਰ ਨੇਮ ਕਮਲ ਜਾਦਵ ਜੀ, ਔਰ ਇਹ ਬੱਚੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਦੇ ਵਿੱਚ ਪੜ੍ਹਦੀ ਸੀ। ਇਸ ਨੇ 500 ਦੇ ਵਿੱਚੋਂ 488 ਨੰਬਰ ਲੈ ਕੇ ਮੈਰਿਟ ਦੇ ਵਿੱਚ ਜਿਹੜਾ ਹੈਗਾ ਆਪਣੀ ਪੋਜੀਸ਼ਨ ਜਿਹੜੀ ਬਣਾਈ ਆ, ਔਰ ਜਿੱਥੋਂ ਇਸ ਬੱਚੀ ਨੇ ਆਪਣੇ ਮਾਪਿਆਂ ਦਾ, ਮਾਤਾ ਪਿਤਾ ਦਾ ਨਾਮ ਰੋਸ਼ਨ ਕੀਤਾ ਆ, ਮੈਂ ਕਹਿੰਦਾ ਉੱਥੇ ਸਕੂਲ ਦਾ ਨਾਮ, ਅਧਿਆਪਕਾਂ ਦਾ ਨਾਮ ਔਰ ਹਲਕੇ ਦਾ, ਪਿੰਡ ਦਾ ਨਾਮ ਜਿਹੜਾ ਹੈਗਾ ਬਹੁਤ ਹੀ ਜਿਹੜਾ ਹੈਗਾ ਉੱਚਾ ਕੀਤਾ ਆ ਔਰ ਇਤਿਹਾਸ ਸਿਰਜਿਆ ਹੈਗਾ ਇਸ ਬੱਚੀ ਨੇ। ਜੇ ਆਪਾਂ ਗੱਲ ਕਰੀਏ ਕਿ ਬੱਚਿਆਂ ਦੇ ਵਿੱਚ ਟੈਲੈਂਟ ਵਾਲੀ ਗੱਲ, ਇਹ ਜਿਹੜਾ ਸਾਡਾ ਪਰਿਵਾਰ ਆ ਇਹ ਸਿਰਫ ਮੀਡੀਓਕਰ ਪਰਿਵਾਰ ਆ, ਗਰੀਬ ਪਰਿਵਾਰ ਆ ਔਰ ਦਸਾਂ ਨਹੁੰਆਂ ਦੀ ਕਿਰਤ ਕਰਨ ਵਾਲਾ ਪਰਿਵਾਰ ਆ। ਇਸ ਸਾਥੀ ਕਮਲ ਨੇ ਆਪਣੇ ਬੱਚਿਆਂ ਦੀ ਪਰਵਰਿਸ਼ ਵਧੀਆ ਰੂਪ ਦੇ ਵਿੱਚ ਕਰਕੇ ਵਧੀਆ ਸੰਸਕਾਰ ਇਹਨਾਂ ਦੇ ਵਿੱਚ ਭਰੇ ਨੇ, ਔਰ ਬੇਟੀ ਕੰਚਨ ਨੇ ਜਿਹੜਾ ਉਹਨਾਂ ਦਾ ਨਾਮ ਰੋਸ਼ਨ ਕੀਤਾ ਆ, ਇਹ ਘਰ ਤੋਂ ਪਤਾ ਲੱਗ ਰਿਹਾ ਹੈ ਕਿ ਘਰ ਦੇ ਵਿੱਚ ਜੋ ਵੀ ਹੁੰਦਾ ਆ ਬੱਚੇ ਉਹਨੂੰ ਗ੍ਰਹਿਣ ਕਰਕੇ ਜਿਹੜਾ ਹੈਗਾ ਅੱਗੇ ਵੱਧਦੇ ਹੈਗੇ ਆ। ਪੜ੍ਹਾਈ ਦੇ ਵਿੱਚ ਕੋਈ ਗਰੀਬੀ ਰੋੜਾ ਨਹੀਂ ਬਣ ਸਕਦੀ ਹੈਗੀ ਆ। ਬੱਚਿਆਂ ਦੇ ਵਿੱਚ ਬਹੁਤ ਹੀ ਟੈਲੈਂਟ ਆ। ਮੈਂ ਅੱਜ ਦੇ ਇਸ ਸ਼ੁਭ ਮੌਕੇ 'ਤੇ ਕੰਚਨ ਜਿਹੜੀ ਲੜਕੀ ਆ ਉਸ ਦਾ ਮੂੰਹ ਮਿੱਠਾ ਕਰਾਉਣ ਆਏ ਆ ਔਰ ਵਧਾਈਆਂ ਦੇਣ ਆਏ ਆ ਪਰਿਵਾਰ ਨੂੰ ਕਿ ਉਹਨਾਂ ਨੇ ਇਸ ਹਲਕੇ ਦਾ ਨਾਮ ਰੋਸ਼ਨ ਕੀਤਾ ਆ। ਔਰ ਮੈਂ ਆਸ ਕਰਦਾ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਅੱਗੇ ਜਿਹੜਾ ਹੈਗਾ ਆ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਦੇ ਵਿੱਚ ਵੀ ਇਹ ਲੜਕੀ ਜਿਹੜਾ ਹੈਗਾ ਇਸੇ ਤਰ੍ਹਾਂ ਮਾਪਿਆਂ ਦਾ ਨਾਮ ਜਿਹੜਾ ਹੈਗਾ ਰੋਸ਼ਨ ਕਰਦੀ ਰਹੇਗੀ। ਔਰ ਬਹੁਤ ਬਹੁਤ ਧੰਨਵਾਦ ਮਾਪਿਆਂ ਨੂੰ ਵੀ, ਪਿੰਡ ਦੇ ਸਰਪੰਚ ਸਾਡੇ ਸਰਵੀ ਸਾਬੀ ਜੀ ਖੜ੍ਹੇ ਆ, ਉਹਨਾਂ ਦੇ ਨਾਲ ਸਾਰਾ ਭਾਈਚਾਰਾ ਖੜ੍ਹਾ ਆ, ਸਾਡੇ ਸੁਰਿੰਦਰ ਜੀ ਬਲੋਕ ਪ੍ਰਧਾਨ ਆ, ਹਰਕਮਲ ਸਰਪੰਚ ਜੀ, ਪ੍ਰਵੀਨ ਜੀ ਨੰਗਲ ਤੋਂ, ਸਾਰੇ ਹੀ ਪਿੰਡ ਦੇ ਮੋਹਤਬਾਰ ਸਾਥੀ ਜਿਹੜੇ ਹੈਗੇ ਆ ਖੜ੍ਹੇ ਆ ਔਰ ਇਹਨਾਂ ਨੂੰ ਵਧਾਈਆਂ ਦੇਣ ਦਾ ਜਿਹੜਾ ਹੈਗਾ ਤਾਂਤਾ ਲੱਗਾ ਆ। ਬਹੁਤ ਹੀ ਖੁਸ਼ੀ ਦੇ ਮਾਣ ਵਾਲੀ ਗੱਲ ਆ। ਪਰਮਾਤਮਾ ਇਸ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖੇ, ਇਸ ਬੱਚੀ ਕੰਚਨ ਨੂੰ ਔਰ ਮਿਹਰ ਭਰਿਆ ਹੱਥ ਰੱਖੇ, ਇਸੇ ਤਰ੍ਹਾਂ ਹੀ ਇਹ ਬੱਚੀ ਜਿਹੜਾ ਹੈਗਾ ਨਾਮ ਰੋਸ਼ਨ ਕਰਦੀ ਰਹੇ। ਧੰਨਵਾਦ।
ਬੱਚੇ, ਕੀ ਨਾਮ ਹੈ ਤੁਹਾਡਾ? ਤੁਸੀਂ ਕਿੰਨੇ ਨੰਬਰਾਂ ਦੇ ਵਿੱਚੋਂ ਆਏ ਆ? ਕਿਹੜੇ ਸਕੂਲ 'ਚ ਪੜ੍ਹਦੇ? ਕੀ ਕਹਿਣਾ ਚਾਹੁੰਦੇ ਆ?
ਮੇਰਾ ਨਾਮ ਕੰਚਨ ਰਾਣੀ ਆ ਅਤੇ ਮੇਰੇ ਪਲੱਸ ਟੂ ਵਿੱਚੋਂ 500 ਵਿੱਚੋਂ 488 ਨੰਬਰ ਲੈ ਕੇ ਮੈਂ punjab ਵਿੱਚ 13th rank ਪਾਸ ਕੀਤਾ ਆ ਅਤੇ ਮੈਂ Government Girls Senior Secondary School ਵਿੱਚ Phillaur ਵਿੱਚ ਪੜ੍ਹਦੀ ਹਾਂ।
ਜੀ, ਜਿਹੜੇ ਬੱਚੇ ਬਾਕੀ ਆ ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡੇ ਵੱਲੋਂ?
ਮੈਂ ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਉਹ ਰੱਜ ਕੇ ਪੜ੍ਹਨ ਅਤੇ ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰਨ, ਕਿਉਂਕਿ ਮਾਂ ਪਿਓ ਦਾ ਨਾਮ ਰੋਸ਼ਨ ਕਰਕੇ ਜਿਹੜੀ ਖੁਸ਼ੀ ਮਿਲਦੀ ਆ ਉਹ ਬਹੁਤ ਵਧੀਆ ਫੀਲਿੰਗ ਆ ਅਤੇ ਉਹ ਵੀ ਉਹਨਾਂ ਨੂੰ ਵੀ ਇਹ ਫੀਲਿੰਗ ਮਹਿਸੂਸ ਕਰਨੀ ਚਾਹੀਦੀ ਹੈ ਅਤੇ ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰਕੇ ਰੱਜ ਕੇ ਪੜ੍ਹਾਈ ਕਰਨੀ ਚਾਹੀਦੀ ਉਹਨਾਂ ਨੂੰ।
ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ ਪੜ੍ਹਾਈ ਦੇ ਪ੍ਰਤੀ?
ਮੁਸ਼ਕਿਲਾਂ ਤਾਂ ਮਾਂ ਪਿਓ ਨੇ ਮੇਰੇ ਆਉਣ ਹੀ ਨਹੀਂ ਦਿੱਤੀ ਕੋਈ, ਕਿਉਂਕਿ ਉਹਨਾਂ ਨੇ ਮੈਨੂੰ ਕੋਈ ਵੀ ਇੱਦਾਂ ਬਰਡਨ ਨਹੀਂ ਮੇਰੇ 'ਤੇ ਪਾਇਆ ਕਿ ਕੁਛ ਕੰਮ ਕਰਨਾ ਘਰ ਦਾ। ਸਾਰਾ ਪੇਪਰ 'ਚ ਉਹਨਾਂ ਨੇ ਮੈਨੂੰ ਬਸ ਇਹੀ ਕਿਹਾ ਕਿ ਸਾਰਿਆਂ ਨੂੰ ਰੱਜ ਕੇ ਪੜ੍ਹਨਾ ਆ ਅਤੇ ਕੋਈ ਟੈਨਸ਼ਨ ਨਹੀਂ ਲੈਣੀ ਗੀ।
ਕਿੰਨਾ ਟਾਈਮ ਦਿੰਦੇ ਸੀ ਪੜ੍ਹਾਈ ਨੂੰ ਤੁਸੀਂ?
ਮੈਂ 11-12 ਵਜੇ ਪੜ੍ਹਦੀ ਹੁੰਦੀ ਸੀਗੀ ਸਕੂਲ ਤੋਂ ਆ ਕੇ।
ਹਾਂਜੀ।
ਕਿੰਨੇ ਭੈਣ ਭਾਈ ਤੁਸੀਂ?
ਅਸੀਂ ਚਾਰ ਭੈਣ ਭਰਾ, ਤਿੰਨ ਭੈਣਾਂ ਅਤੇ ਇੱਕ ਭਰਾ।
ਉਹਨਾਂ ਦੀ ਕਿੱਦਾਂ ਹੈ ਪੜ੍ਹਾਈ?
ਮੇਰੇ ਛੋਟੇ ਭੈਣ ਭਰਾ ਜਿਹੜੇ, ਇੱਕ ਨਾਈਨਥ ਵਿੱਚ ਪੜ੍ਹਦਾ, ਇੱਕ ਫਿਫਥ ਵਿੱਚ ਹੋਈ ਅਤੇ ਮੇਰੀ ਜਿਹੜੀ ਵੱਡੀ ਭੈਣ ਆ, ਉਹ ਨੇਲ ਟੈਕਨੀਸ਼ੀਅਨ ਦਾ ਕੰਮ ਕਰਦੀ ਹੈ।
ਹਾਂ, ਕੀ ਮਹਿਸੂਸ ਕਰਦੇ ਮਾਣ?
ਬਹੁਤ ਵਧੀਆ ਮਹਿਸੂਸ ਕਰਦੇ ਕਿਉਂਕਿ ਮੇਰੇ ਪੇਰੈਂਟਸ ਮੇਰੇ ਕਰਕੇ ਪ੍ਰਾਊਡ ਫੀਲ ਕਰਦੇ ਪਏ ਆ ਅਤੇ ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।